ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਉੱਤੇ। ਸੋ ਗੱਲਬਾਤ ਕਰਾਂਗੇ ਅੱਜ ਖਾਲਿਸਤਾਨ ਦੇ ਐਲਾਨ ਦੀ। ਜਦੋਂ ਖਾਲਿਸਤਾਨ ਦਾ ਐਲਾਨ ਹੋਇਆ ਔਰ ਕੀ ਇਹ ਸਹੀ ਸੀ ਜਾਂ ਗਲਤ ਸੀ, ਇਹ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਔਰ ਜਦੋਂ ਖਾਲਿਸਤਾਨ ਦਾ ਐਲਾਨ ਹੋਇਆ ਤਾਂ ਪਾਕਿਸਤਾਨ ਨੇ ਕੀ ਜਵਾਬ ਦਿੱਤਾ ਖਾੜਕੂ ਸਿੰਘਾਂ ਨੂੰ, ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਵੀਡੀਓ ਸਾਰੀ ਸੁਣਨਾ, ਇੱਕ ਨਵਾਂ ਇਤਿਹਾਸ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਸੋ ਚੈਨਲ ਸਾਰੇ ਵੀ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਦਾ ਦਿਨ ਸੀ। ਸਵੇਰੇ ਗਿਆਰਾਂ ਵਜੇ ਸ੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਸੰਤਾਲੀ ਨੰਬਰ ਕਮਰੇ 'ਚ ਪ੍ਰੈਸ ਕਾਨਫਰੰਸ ਰੱਖੀ ਗਈ ਸੀ। ਤਾਂ ਮੈਂ ਤੇ ਜਸਪਾਲ ਸਿੰਘ ਸਿੱਧੂ ਅੱਧਾ ਘੰਟਾ ਪਹਿਲਾਂ ਹੀ ਚਲੇ ਗਏ। ਅਸੀਂ ਪਹਿਲਾਂ ਜਾ ਕੇ ਇਹ ਜਾਣਨਾ ਚਾਹੁੰਦੇ ਸਾਂ ਕਿ ਅੱਜ ਕਿਹੜਾ ਮਹੱਤਵਪੂਰਨ ਐਲਾਨ ਹੈ ਜੋ ਪੰਥਕ ਕਮੇਟੀ ਤੇ ਖਾੜਕੂਆਂ ਵੱਲੋਂ ਕੀਤਾ ਜਾ ਰਿਹਾ। ਬ੍ਰਹਮ ਬੂਟਾ ਮਾਰਕੀਟ ਦੇ ਵਿੱਚ ਪ੍ਰਮੁੱਖ ਆਰਟਿਸਟ ਸਰਦਾਰ ਸਤਪਾਲ ਸਿੰਘ ਦਾਨਿਸ਼ ਦੀ ਦੁਕਾਨ ਅੱਗੇ ਸਕੂਟਰ ਖੜਾ ਕਰਕੇ ਜਦੋਂ ਅਸੀਂ ਦਰਬਾਰ ਸਾਹਿਬ ਕੰਪਲੈਕਸ ਦੇ ਮੁੱਖ ਦੁਆਰ ਰਾਹੀਂ ਅੰਦਰ ਦਾਖਲ ਹੋਏ ਤਾਂ All India Sikh Students Federation ਦੇ ਦਫ਼ਤਰ ਅੱਗੇ ਸਰਦਾਰ ਮੁਖਵਿੰਦਰ ਸਿੰਘ ਸੰਧੂ, ਸਰਦਾਰ ਬਲਦੇਵ ਸਿੰਘ ਹੋਠੀਆਂ, ਸਵਰਨ ਸਿੰਘ ਖਾਲਸਾ, ਸਰਦਾਰ ਕੁਲਦੀਪ ਸਿੰਘ ਕਾਹਲੋਂ ਤੇ ਕੁਝ ਹੋਰ ਨੌਜਵਾਨ ਮੂੰਹ ਲਮਕਾਈ ਉਦਾਸ ਖੜੇ ਸਨ। ਅਸੀਂ ਕੋਲ ਜਾ ਕੇ ਇਸ ਉਦਾਸੀ ਦਾ ਕਾਰਨ ਪੁੱਛਿਆ ਤਾਂ ਸਰਦਾਰ ਸੁਖਵਿੰਦਰ ਸਿੰਘ ਕਹਿਣ ਲੱਗਾ ਕਿ ਅੱਜ ਸਾਡੇ ਆਗੂ ਬਹੁਤ ਗਲਤ ਕੰਮ ਕਰਨ ਜਾ ਰਹੇ ਹਨ। ਉਹ ਖਾਲਿਸਤਾਨ ਦਾ ਐਲਾਨ ਕਰਨ ਵਾਲੇ ਨੇ। ਇਹ ਐਲਾਨ ਰੋਕਣ ਲਈ ਸਾਡੀ ਮਦਦ ਕਰੋ, ਜੇ ਰੋਕ ਸਕਦੇ ਹੋ ਤਾਂ ਰੋਕੋ, ਸਾਡੀ ਤਾਂ ਕੋਈ ਸੁਣਦਾ ਹੀ ਨਹੀਂ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਅਸੀਂ ਜੋੜੇ ਘਰ ਦੇ ਨੇੜੇ ਪਹੁੰਚ ਗਏ। ਉੱਥੇ ਪੰਥਕ ਕਮੇਟੀ ਦਾ ਮੈਂਬਰ ਬੱਸਣ ਸਿੰਘ ਜੱਫਰਵਾਲ ਖੜਾ ਸੀ, ਉਹ ਵੀ ਬੜਾ ਉਦਾਸ ਸੀ। ਫੇਰ ਅਸੀਂ ਕਿਹਾ ਕਿ ਕਿਹੜਾ ਆਗੂ ਰੋਕ ਸਕਦਾ? ਉਹ ਇੱਕਦਮ ਹੀ ਸਾਰੇ ਬੋਲ ਪਏ ਕਿ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ, ਉਹ ਅਜੇ ਆਪਣੇ ਤੇਰਾਂ ਨੰਬਰ ਕਮਰੇ ਵਿੱਚ ਹੀ ਹੋਊਗਾ, ਉਹਨਾਂ ਨੂੰ ਮਿਲੋ। ਮੈਂ ਤੇ ਜਸਪਾਲ ਨੇ ਕਿਹਾ, ਤੁਸੀਂ ਅਜੇ ਇੱਥੇ ਠਹਿਰੋ, ਸਾਨੂੰ ਜਾ ਕੇ ਬਾਬੇ ਨਾਲ ਗੱਲ ਕਰ ਲੈਣ ਦਿਓ, ਪਰ ਸਾਡੇ ਉੱਥੇ ਜਾਂਦਿਆਂ ਹੀ ਤੁਸੀਂ ਵੀ ਆ ਜਿਓ। ਮੈਂ ਤੇ ਜਸਪਾਲ ਜਦੋਂ ਬਾਬਾ ਮਾਨੋ ਚਾਹਲ ਦੇ ਕਮਰੇ ਵਿੱਚ ਦਾਖਲ ਹੋਏ ਤਾਂ ਉਹ ਉੱਥੇ ਬੈਠੇ ਕੁਝ ਬੰਦਿਆਂ ਨਾਲ ਗੱਲਬਾਤ ਕਰ ਰਹੇ ਸੀ। ਸਾਨੂੰ ਦੇਖ ਕੇ ਉਹ ਕਹਿਣ ਲੱਗਾ, ਆਓ ਪੱਤਰਕਾਰੋ, ਪ੍ਰੈਸ ਕਾਨਫਰੰਸ ਤਾਂ ਸੰਤਾਲੀ ਨੰਬਰ ਕਮਰੇ 'ਚ ਹੈ, ਮੈਂ ਵੀ ਉੱਥੇ ਜਾਣਾ, ਚਲੋ ਇਕੱਠੇ ਹੀ ਚੱਲਦੇ ਹਾਂ। ਮੈਂ ਦੋ ਕੁ ਮਿੰਟ ਇਹਨਾਂ ਸਿੰਘਾਂ ਨਾਲ ਗੱਲ ਕਰ ਲਵਾਂ। ਮੈਂ ਕਿਹਾ, ਬਾਬਾ ਜੀ ਅਸੀਂ ਕੋਈ ਜ਼ਰੂਰੀ ਗੱਲ ਕਰਨੀ ਹੈ। ਇਹ ਸੁਣ ਕੇ ਉਹ ਸਾਨੂੰ ਨਾਲ ਵਾਲੇ ਕਮਰੇ 'ਚ ਲੈ ਗਏ। ਤਾਂ ਮੈਂ ਕਿਹਾ ਕਿ ਅੱਜ ਇਹ ਕੀ ਕਰਨ ਜਾ ਰਹੇ ਹੋ? ਤਾਂ ਬਾਬਾ ਜੀ ਨੇ ਕਿਹਾ ਕਿ ਇਸ ਤੋਂ ਬਿਨਾਂ ਸਰਦਾ ਨਹੀਂ ਸੀ। ਮੈਂ ਕਿਹਾ, ਐਡਾ ਵੱਡਾ ਫੈਸਲਾ ਲੈ ਰਹੇ ਹੋ, ਇਸ ਨੂੰ ਕਿਸੇ ਇਤਿਹਾਸਕ ਦਿਨ ਜਾਂ ਘਟਨਾ ਨਾਲ ਤਾਂ ਜੋੜ ਲੈਣਾ ਸੀ। ਤਾਂ ਬਾਬਾ ਕਹਿਣ ਲੱਗਾ, ਗੱਲ ਤਾਂ ਇਹ ਠੀਕ ਹੈ, ਫਿਰ ਦੱਸੋ ਕਿਵੇਂ ਕਰੀਏ? ਤਾਂ ਜਸਪਾਲ ਇੱਕਦਮ ਬੋਲ ਪਿਆ, ਦੀਵਾਲੀ ਵਾਲਾ ਦਿਨ ਰੱਖ ਲਓ, ਜਿਸ ਦਿਨ ਫਿਰ ਤੁਸੀਂ ਸਰਬੱਤ ਖਾਲਸਾ ਕਰਨ ਦਾ ਐਲਾਨ ਕੀਤਾ ਹੋਇਆ।
ਤਾਂ ਬਾਬਾ ਕਹਿਣ ਲੱਗਾ ਕਿ ਦੂਜੇ ਸਿੰਘਾਂ ਨੇ ਮੰਨਣਾ ਨਹੀਂ, ਦੀਵਾਲੀ ਅਜੇ ਦੂਰ ਹੈ। ਫਿਰ ਮੈਂ ਕਿਹਾ ਕਿ ਚਲੋ ਚਾਰ ਜੂਨ ਜਾਂ ਛੇ ਜੂਨ ਰੱਖ ਲਓ, ਜਿਸ ਦਿਨ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ। ਬਾਬੇ ਨੇ ਕਿਹਾ, ਗੱਲ ਤਾਂ ਇਹ ਠੀਕ ਹੈ, ਚਲੋ ਮੈਂ ਤੁਹਾਡੇ ਨਾਲ ਹੀ ਚੱਲਦਾ, ਬਾਕੀ ਸਿੰਘਾਂ ਨਾਲ ਗੱਲ ਕਰੀਏ। ਅਸੀਂ ਅਜੇ ਕਮਰੇ ਚੋਂ ਨਿਕਲਣੇ ਲੱਗੇ ਸੀ ਕਿ ਬਸਣ ਸਿੰਘ ਜਫਰਵਾਲ ਤੇ ਫੈਡਰੇਸ਼ਨ ਦੇ ਉਹ ਸਾਰੇ ਆਗੂ ਵੀ ਆ ਗਏ ਜਿਨ੍ਹਾਂ ਨੇ ਸਾਨੂੰ ਭੇਜਿਆ ਸੀ। ਬਾਬਾ ਮਾਨੋ ਚਾਹਲ ਰੁਕ ਗਿਆ ਤੇ ਉਹਨਾਂ ਨੂੰ ਕਹਿਣ ਲੱਗਾ ਕਿ ਪੱਤਰਕਾਰਾਂ ਨੇ ਅੱਜ ਹੋਣ ਵਾਲਾ ਐਲਾਨ ਅੱਗੇ ਪਾ ਦੇਣ ਦਾ ਸੁਝਾਅ ਦਿੱਤਾ, ਤੁਹਾਡਾ ਕੀ ਵਿਚਾਰ ਹੈ? ਉਹ ਕਹਿਣ ਲੱਗੇ ਕਿ ਇਹ ਬਿਲਕੁਲ ਠੀਕ ਹੈ। ਬਾਬੇ ਨੇ ਕਿਹਾ, ਚਲੋ ਸੰਤਾਲੀ ਨੰਬਰ ਕਮਰੇ 'ਚ ਜਾ ਕੇ ਦੇਖਦੇ ਹਾਂ। ਇਹ ਕਹਿ ਕੇ ਬਾਬਾ ਅੱਗੇ ਹੋ ਤੁਰਿਆ ਤੇ ਅਸੀਂ ਸਾਰੇ ਪਿੱਛੇ ਤੁਰ ਪਏ। ਪ੍ਰੈਸ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਲਈ ਪੱਤਰਕਾਰ ਆ ਰਹੇ ਸਨ। ਬਾਬੇ ਮਾਨੋ ਚਾਹਲ ਨੂੰ ਆਉਂਦਾ ਦੇਖ ਕੇ ਉਹ ਵੀ ਰੁਕ ਗਏ। ਬਾਬੇ ਨੇ ਨੇੜੇ ਆ ਕੇ ਕਿਹਾ, ਪੱਤਰਕਾਰੋ, ਤੁਸੀਂ ਥੋੜ੍ਹਾ ਚਿਰ ਬਾਹਰ ਹੀ ਰੁਕੋ, ਅਸੀਂ ਅਜੇ ਕੋਈ ਆਪਸ ਵਿੱਚ ਜ਼ਰੂਰੀ ਵਿਚਾਰ ਕਰਨੀ ਹੈ। ਇਹ ਕਹਿ ਕੇ ਉਹ ਕਮਰੇ ਦੇ ਅੰਦਰ ਚਲੇ ਗਏ ਅਤੇ ਦਰਵਾਜ਼ਾ ਬੰਦ ਕਰ ਲਿਆ। ਅਸੀਂ ਸਾਰੇ ਪੱਤਰਕਾਰ ਅੱਧਾ ਘੰਟਾ ਬਾਹਰ ਹੀ ਰੁਕੇ ਰਹੇ। ਬਾਬਾ ਹੀ ਫਿਰ ਬਾਹਰ ਆਇਆ ਤੇ ਕਹਿਣ ਲੱਗਾ ਕਿ ਲੰਘ ਆਓ। ਬਾਬਾ ਕਹਿਣ ਲੱਗਿਆ, ਬਾਕੀ ਸਿੰਘਾਂ ਨੇ ਮੇਰੀ ਗੱਲ ਮੰਨੀ ਨਹੀਂ। ਅਸੀਂ ਅੰਦਰ ਚਲੇ ਗਏ ਤੇ ਸਾਨੂੰ ਜਾਂਦਿਆਂ ਹੀ ਇੱਕ ਹੱਥ ਲਿਖਤ ਪ੍ਰੈਸ ਨੋਟ ਦੇ ਦਿੱਤਾ ਗਿਆ, ਜਿਹਦੀ ਭਾਸ਼ਾ ਅਤੇ ਸ਼ਬਦ ਜੋੜ ਵੀ ਠੀਕ ਨਹੀਂ ਸਨ। ਇਉਂ ਲੱਗਦਾ ਸੀ ਕਿ ਕਿਸੇ ਪੰਜਾਬੀ ਘੱਟ ਪੜ੍ਹੇ ਤੋਂ ਇਹ ਲਿਖਵਾਇਆ ਹੋਵੇ, ਜਿਸ ਰਾਹੀਂ ਖਾਲਿਸਤਾਨ ਦਾ ਐਲਾਨ ਕੀਤਾ ਗਿਆ ਸੀ ਤੇ ਇਹਦੀ ਪ੍ਰਾਪਤੀ ਲਈ ਕੋਈ ਰਣਨੀਤੀ ਵੀ ਨਹੀਂ ਸੀ ਦੱਸੀ ਗਈ। ਅੰਗਰੇਜ਼ੀ ਅਖਬਾਰਾਂ ਤੇ ਏਜੰਸੀਆਂ ਵਾਲਿਆਂ ਨੂੰ ਇਹ ਪ੍ਰੈਸ ਨੋਟ ਪੜ੍ਹਿਆ ਵੀ ਕੋਈ ਸਮਝ ਨਹੀਂ ਸੀ ਲੱਗ ਰਹੀ, ਤਾਂ ਉਹ ਸਾਡੇ ਤੋਂ ਪੁੱਛ ਰਹੇ ਸਨ। ਅਸੀਂ ਦਫ਼ਤਰਾਂ ਵਿੱਚ ਆ ਕੇ ਆਪੋ ਆਪਣੇ ਅਖਬਾਰਾਂ ਨੂੰ ਖਬਰ ਭੇਜਤੀ। ਏਜੰਸੀ you N I ਤੇ ਪੀ ਟੀ I ਨੇ ਜਦ ਇਹ ਖਬਰ ਜਾਰੀ ਕੀਤੀ ਤਾਂ ਕੇਂਦਰੀ ਸਰਕਾਰ ਉਸੇ ਵੇਲੇ ਹਰਕਤ ਵਿੱਚ ਆ ਗਈ। ਰਾਤੋਂ ਰਾਤ ਕਮਾਂਡੋ ਅੰਮ੍ਰਿਤਸਰ ਰਾਜਾ ਸਾਂਸੀ ਹਵਾਈ ਅੱਡੇ ਤੇ ਪਹੁੰਚ ਗਏ ਅਤੇ ਤੜਕੇ ਨੂੰ ਇਹ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਫੋਰਸ ਦਾਖਲ ਹੋ ਗਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਤੇ ਕੁਝ ਯਾਤਰੂਆਂ ਨੂੰ ਫੜ ਕੇ ਲੈ ਗਏ। ਖਾੜਕੂ ਤਾਂ ਸਾਰੇ ਐਲਾਨ ਪਿੱਛੋਂ ਹੀ ਹਰਨ ਹੋ ਗਏ ਸੀ। ਤਾਂ ਅਗਲੀ ਸਵੇਰ ਜਦੋਂ ਮੈਂ ਕੰਪਲੈਕਸ ਵਿੱਚ ਪਹੁੰਚਿਆ ਤਾਂ ਫੈਡਰੇਸ਼ਨ ਦਾ ਦਫ਼ਤਰ ਖੁੱਲ੍ਹਾ ਸੀ। ਇੱਧਰ ਉੱਧਰ ਚੱਕਰ ਲਾਉਣ ਤੋਂ ਬਾਅਦ ਰਾਤ ਦੀ ਕਾਰਵਾਈ ਸੰਬੰਧੀ ਜਾਣਕਾਰੀ ਲੈਣ ਦਾ ਜਦ ਯਤਨ ਕੀਤਾ ਤਾਂ ਪਤਾ ਲੱਗਿਆ ਕਿ ਫੈਡਰੇਸ਼ਨ ਦੇ ਕੁਝ ਆਗੂ ਅਕਾਲ ਰੈਸਟ ਹਾਊਸ ਦੇ ਕਮਰੇ 'ਚ ਰੋਟੀ ਖਾ ਰਹੇ। ਜਦੋਂ ਮੈਂ ਉਹਨਾਂ ਦੇ ਕੋਲ ਗਿਆ ਤਾਂ ਉਹਨਾਂ ਨੇ ਰੋਟੀ ਖਾਣ ਲਈ ਮੈਨੂੰ ਕਿਹਾ, ਪਰ ਮੈਂ ਕਿਹਾ ਕਿ ਮੇਰੀ ਤਬੀਅਤ ਠੀਕ ਨਹੀਂ, ਮੈਂ ਰੋਟੀ ਨਹੀਂ ਖਾਣੀ। ਜਦੋਂ ਹੇਠਾਂ ਗਏ, ਮੇਰੇ ਲਈ ਚਾਹ ਦਾ ਕੱਪ ਭੇਜ ਦਿਓ। ਮੈਂ ਲੰਮਾ ਪੈ ਗਿਆ। ਪੰਦਰਾਂ ਵੀਹ ਮਿੰਟ ਪਿੱਛੋਂ ਦੁਕਾਨਦਾਰ ਚਾਹ ਲੈ ਕੇ ਆ ਗਿਆ। ਮੈਂ ਚਾਹ ਪੀਤੀ ਤੇ ਰੈਸਟ ਹਾਊਸ ਦਾ ਕਮਰਾ ਛੱਡ ਕੇ ਪੌੜੀਆਂ ਉਤਰ ਆਇਆ। ਅਜੇ ਕੰਪਲੈਕਸ ਦੇ ਬਾਹਰਲੇ ਦੁਆਰ ਤੇ ਪਹੁੰਚੀ ਸੀ ਕਿ ਸਾਹਮਣੇ ਖੜ੍ਹੇ ਖੁਫੀਆ ਏਜੰਸੀ ਦੇ ਦੋ ਅਧਿਕਾਰੀਆਂ ਨੇ ਮੈਨੂੰ ਇਸ਼ਾਰਾ ਕੀਤਾ।
ਜਦ ਨੇੜੇ ਗਿਆ ਤਾਂ ਉਹ ਕਹਿਣ ਲੱਗੇ ਕਿ ਕੰਪਲੈਕਸ ਦੀ ਤਲਾਸ਼ੀ ਲਈ ਕਮਾਂਡੋ ਹੁਣ ਇੱਧਰ ਨੂੰ ਆ ਰਹੇ ਨੇ, ਫੈਡਰੇਸ਼ਨ ਦੇ ਲੀਡਰਾਂ ਨੂੰ ਕਹਿ ਦਿਓ ਕਿ ਛੇਤੀ ਬਾਹਰ ਨਿਕਲ ਜਾਣ। ਮੈਂ ਪਿਛਲੇ ਪੈਰੀਂ ਮੁੜਿਆ ਤੇ ਫੈਡਰੇਸ਼ਨ ਦੇ ਦਫ਼ਤਰ ਅੱਗੇ ਖੜ੍ਹੇ ਛੋਟੇ ਮੁੰਡਿਆਂ ਨੂੰ ਪੁੱਛਿਆ ਕਿ ਤੁਹਾਡੇ ਲੀਡਰ ਕਿੱਥੇ? ਉਹਨਾਂ ਨੇ ਦੱਸਿਆ ਕਿ ਉਹ ਗੁਰੂ ਨਾਨਕ ਨਿਵਾਸ ਵੱਲ ਗਏ। ਮੈਂ ਕਿਹਾ ਜਾਓ ਉਹਨਾਂ ਨੂੰ ਕਹੋ ਕਿ ਭੱਜ ਜਾਓ, ਪੁਲਿਸ ਆਉਣ ਵਾਲੀ ਹੈ। ਤਾਂ ਮੁੰਡੇ ਉਸੇ ਵੇਲੇ ਦੌੜ ਗਏ ਤੇ ਮੈਨੂੰ ਮੁੜ ਕੇ ਆ ਕੇ ਦੱਸਿਆ ਕਿ ਉਹ ਤਾਂ ਆਰਾਮ ਕਰਨ ਦੀ ਤਿਆਰੀ ਕਰ ਰਹੇ ਸਨ, ਤੁਹਾਡਾ ਸੁਨੇਹਾ ਦੇ ਆਏ ਆ ਤੇ ਉਹਨਾਂ ਨੇ ਨਿਕਲ ਜਾਣ ਦੀ ਤਿਆਰੀ ਸ਼ੁਰੂ ਕਰਤੀ। ਮੈਂ ਅਜੇ ਵੈਦ ਮਨਵਿੰਦਰ ਸਿੰਘ ਦੀ ਦੁਕਾਨ ਤੇ ਬੈਠਾ ਹੀ ਸੀ ਕਿ ਕਮਾਂਡੋਆਂ ਦੀਆਂ ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਮੈਂ ਵੀ ਉੱਥੋਂ ਉੱਠ ਕੇ ਆਪਣੇ ਦਫ਼ਤਰ ਵੱਲ ਆ ਗਿਆ। ਮਗਰੋਂ ਪਤਾ ਲੱਗਿਆ ਕਿ ਤਲਾਸ਼ੀ ਦੌਰਾਨ ਕਮਾਂਡੋਆਂ ਦੇ ਹੱਥ ਪੱਲੇ ਕੁਝ ਨਹੀਂ ਲੱਗਿਆ। ਤਾਂ ਮੈਂ ਉਸ ਦਿਨ ਅਖਬਾਰ ਅਕਾਲੀ ਪੱਤਰਕਾਰ ਨੂੰ ਭੇਜੀ ਖਬਰ ਵਿੱਚ ਇਹ ਵੀ ਲਿਖਤਾ ਕਿ ਜਿਨ੍ਹਾਂ ਨੇ ਐਲਾਨ ਕੀਤਾ ਉਹ ਤਾਂ ਭੱਜ ਗਏ ਸਨ ਜਾਂ ਪੁਲਿਸ ਦੇ ਕਾਬੂ ਆ ਗਏ ਸਨ, ਪਰ ਡਾਕਟਰ ਸੋਹਣ ਸਿੰਘ ਆਪਣੇ ਘਰ ਮੋਹਾਲੀ ਚਲਾ ਗਿਆ ਤੇ ਬੈਂਕ ਮੈਨੇਜਰ ਬਲਦੇਵ ਸਿੰਘ ਸਹੋਤਾ ਦਸੂਹੇ ਮੁੜ ਗਿਆ, ਜਿੱਥੇ ਪੰਜਾਬ ਐਂਡ ਸਿੰਧ ਬੈਂਕ the branch ਵਿੱਚ ਲੱਗਾ ਹੋਇਆ ਸੀ, ਜੋ ਕਿ ਭਾਈ ਗੁਰਜੀਤ ਸਿੰਘ ਤੇ ਭਾਈ ਗੁਰਨਾਮ ਸਿੰਘ ਬੰਡਾਲਾ ਦੀ ਤਰ੍ਹਾਂ ਖਾਲਿਸਤਾਨ ਦਾ ਐਲਾਨ ਕਰਨ ਲਈ ਕਾਹਲੇ ਸਨ। ਤਾਂ ਭਾਈ ਬੰਡਾਲਾ ਤੇ ਗੁਰਜੀਤ ਸਿੰਘ ਤਾਂ ਛਾਲਾਂ ਹੀ ਮਾਰੀ ਜਾ ਰਹੇ ਸਨ ਕਿ ਹੁਣੇ ਇਸੇ ਵੇਲੇ ਐਲਾਨ ਕਰੋ, ਇਹ ਕੀ ਗੱਲ ਹੈ? ਜਿਨ੍ਹਾਂ ਐਲਾਨ ਕੀਤਾ ਉਹ ਤਾਂ ਭੱਜ ਗਏ ਜਾਂ ਫੜੇ ਗਏ, ਪਰ ਜਿਨ੍ਹਾਂ ਕਰਾਇਆ ਉਹਨਾਂ ਤੋਂ ਇੱਕ ਆਪਣੇ ਘਰੇ ਚਲੇ ਗਿਆ ਤੇ ਦੂਜਾ ਆਪਣੀ ਡਿਊਟੀ ਤੇ ਚਲਾ ਗਿਆ। ਇਹ ਇੱਕ ਪ੍ਰਸ਼ਨ ਹੈ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅਗਲੀ ਸਵੇਰ ਮੈਂ ਅਜੇ ਸੁੱਤਾ ਉੱਠਿਆ ਹੀ ਸੀ ਕਿ ਭਾਈ ਕਮਰਜੀਤ ਸਿੰਘ, ਭਾਈ ਸਰਬਜੀਤ ਸਿੰਘ ਬਾਠ ਅਤੇ ਅਜੈਪਾਲ ਸਿੰਘ, ਜੋ ਕਿ ਮੈਨੇਜਰ ਸਹੋਤੇ ਦਾ ਭਤੀਜਾ ਸੀ, ਮੇਰੇ ਘਰੇ ਆ ਗਏ ਤੇ ਅਖਬਾਰ ਵਿਖਾ ਕੇ ਕਹਿਣ ਲੱਗੇ ਕਿ ਇਹ ਕੀ ਲਿਖਿਆ ਏ? ਮੈਂ ਕਿਹਾ ਜੋ ਲਿਖਿਆ ਏ ਮੈਂ ਸੋਚ ਸਮਝ ਕੇ ਲਿਖਿਆ ਏ, ਕਿਉਂਕਿ ਜਿਨ੍ਹਾਂ ਨੇ ਐਲਾਨ ਕੀਤਾ ਏ ਉਹ ਤਾਂ ਦੌੜ ਗਏ ਜਾਂ ਫੜੇ ਗਏ, ਪਰ ਜਿਨ੍ਹਾਂ ਨੇ ਐਲਾਨ ਕਰਵਾਇਆ ਉਹਨਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਕਿਉਂ? ਜਾਓ ਹੁਣ ਤੁਸੀਂ ਸ੍ਰੀ ਦਰਬਾਰ ਸਾਹਿਬ ਦੇ ਆਸ-ਪਾਸ ਜਾ ਕੇ ਦਿਖਾਓ, ਜੇ ਪੁਲਿਸ ਚੁੱਕ ਕੇ ਲੈ ਗਈ, ਨਾ ਗਈ ਚੁੱਕ ਕੇ ਲੈ ਕੇ ਤੁਹਾਨੂੰ, ਤਾਂ ਮੇਰੇ ਨਾਲ ਇਸ ਸੰਬੰਧ 'ਚ ਗੱਲ ਕਰ ਲਿਓ। ਇਹ ਸੁਣਨ ਉਪਰੰਤ ਉਹ ਚੁੱਪ ਕਰਕੇ ਵਾਪਸ ਚਲੇ ਗਏ। ਹੁਣ ਇੱਥੇ ਇਹ ਗੱਲ ਤੁਹਾਨੂੰ ਦੱਸ ਦੇਣੀ ਜ਼ਰੂਰੀ ਆ ਕਿ ਡਾਕਟਰ ਸੋਹਣ ਸਿੰਘ ਜੂਨ ਚੁਰਾਸੀ ਤੋਂ ਪਹਿਲਾਂ ਰਿਟਾਇਰ ਹੋ ਚੁੱਕਿਆ ਸੀ। ਜਦੋਂ ਵੀ ਸੰਤ ਭਿੰਡਰਾਂ ਵਾਲਿਆਂ ਨੂੰ ਮਿਲਣ ਆਉਂਦਾ ਸੀ ਤਾਂ ਉਹਨਾਂ ਦੇ ਮਨ੍ਹਾ ਕਰਨ ਦੇ ਬਾਵਜੂਦ ਗੋਡੀਆਂ ਹੱਥ ਲਾ ਕੇ ਉਹ ਕਹਿੰਦਾ ਹੁੰਦਾ ਸੀ ਕਿ ਬਾਬਾ ਜੀ ਰਸਨਾ ਪਵਿੱਤਰ ਕਰੋ, ਇੱਕ ਵਾਰ ਖਾਲਿਸਤਾਨ ਕਹਿ ਦਿਓ ਇੱਕ ਵਾਰੀ। ਇਸੇ ਤਰ੍ਹਾਂ ਉਹ ਜਦੋਂ ਵੀ ਕਦੇ ਆਉਂਦਾ ਗੋਡੀਆਂ ਹੱਥ ਲਾਉਂਦਾ ਤੇ ਦਸ ਰੁਪਏ ਦਾ ਮੱਥਾ ਟੇਕਦਾ ਤਾਂ ਇਹੋ ਗੱਲ ਕਹਿੰਦਾ। ਸੰਤ ਹੱਸ ਕੇ ਟਾਲ ਛੱਡਦੇ ਤੇ ਕਹਿੰਦੇ, ਡਾਕਟਰ ਤੂੰ ਪੜ੍ਹਿਆ ਲਿਖਿਆ, ਕਹੀ ਜਾ, ਮੇਰੇ ਵਰਗੇ ਸਾਧ ਤੋਂ ਇਹ ਕਿਉਂ ਕਹਾਉਣਾ ਚਾਹੁੰਦਾ ਏਂ ਤੂੰ? ਇੱਕ ਦਿਨ ਅਜਿਹਾ ਸੀ ਕਿ ਸੰਤ ਜੀ ਦੇ ਮੂੰਹ 'ਚ ਛਾਲੇ ਹੋ ਗਏ ਤਾਂ ਡਾਕਟਰ ਵੀ ਅਚਾਨਕ ਆ ਗਿਆ। ਕਹਿਣ ਲੱਗਾ, ਬਾਬਾ ਜੀ ਮੇਰੀ ਬੇਨਤੀ ਮੰਨ ਕੇ ਇੱਕ ਵਾਰ ਖਾਲਿਸਤਾਨ ਕਹਿ ਦਿਓ, ਛਾਲੇ ਠੀਕ ਹੋ ਜਾਣਗੇ। ਤਾਂ ਇਹ ਗੱਲ ਸੁਣ ਕੇ ਸੰਤ ਜੀ ਰੋਹ 'ਚ ਆ ਗਏ ਤੇ ਉਹਨਾਂ ਨੇ ਡੰਡਾ ਚੁੱਕ ਲਿਆ ਤੇ ਕਹਿਣ ਲੱਗੇ, ਦਫਾ ਹੋ ਜਾ, ਕਿਤੇ ਡੰਡੇ ਨਾ ਖਾ ਲਈਂ ਮੇਤੋਂ। ਇਹ ਘਟਨਾ ਤੋਂ ਪਿੱਛੋਂ ਸਾਕਾ ਨੀਲਾ ਤਾਰਾ ਤੱਕ ਡਾਕਟਰ ਨਜ਼ਰ ਨਹੀਂ ਆਇਆ ਮੁੜ ਕੇ। ਤਾਂ ਚੌਵੀ ਨਵੰਬਰ ਉੱਨੀ ਸੌ ਪਚਾਸੀ ਨੂੰ ਜਦੋਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤੇ ਵਿਖੇ ਸ਼ਹੀਦੀ ਸਮਾਗਮ ਦੀਆਂ ਤਿਆਰੀਆਂ ਹੋ ਰਹੀਆਂ ਸਨ, ਤਾਂ ਇਹ ਡਾਕਟਰ ਫੇਰ ਟਪਕ ਪਿਆ। ਇਹਨੇ ਪੂਰਾ ਯਤਨ ਕੀਤਾ ਸੀ ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਦਮਦਮੀ ਟਕਸਾਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਸਰਬੱਤ ਖਾਲਸਾ ਸਮਾਗਮ ਕਰਨ ਦੇ ਮੌਕੇ ਤੇ ਖਾਲਿਸਤਾਨ ਦਾ ਐਲਾਨ ਕਰ ਦਿੱਤਾ ਜਾਵੇ। ਪਰ ਸੰਤ ਭਿੰਡਰਾਂ ਵਾਲਿਆਂ ਦੇ ਸਹਿਯੋਗੀ ਰਹੇ ਪੱਤਰਕਾਰ ਸਰਦਾਰ ਦਲਵੀਰ ਸਿੰਘ ਨੇ ਉਹਦੀ ਪੇਸ਼ ਨਾ ਜਾਣ ਦਿੱਤੀ, ਜੋ ਸਮਾਗਮ ਦੇ ਕੇਂਦਰੀ ਬਿੰਦੂ ਸੀ। ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਕਾਰ ਸੇਵਾ ਦੀ ਗੱਲ ਬਾਬਾ ਠਾਕਰ ਸਿੰਘ ਨੂੰ ਮਨਾਉਣ ਤੇ ਸਰਬੱਤ ਖਾਲਸਾ ਸਮਾਗਮ ਸੰਬੰਧੀ ਰੂਪੋਸ਼ ਰਹਿੰਦਿਆਂ ਭੂਮਿਕਾ ਨਿਭਾਈ ਸੀ। ਤਾਂ ਇਹਨਾਂ ਨੂੰ ਸਾਕਾ ਨੀਲਾ ਤਾਰਾ ਪਿੱਛੋਂ ਸਰਕਾਰ ਨੇ ਭਗੌੜਾ ਕਰਾਰ ਦਿੱਤਾ ਹੋਇਆ ਸੀ, ਕਿਉਂਕਿ ਐਨ ਐਸ ਏ ਲਾਏ ਜਾਣ ਦੀ ਸੂਚਨਾ ਮਿਲਣ ਪਿੱਛੋਂ ਉਹ ਰੂਪੋਸ਼ ਹੋ ਗਏ ਸੀ। ਸਰਬੱਤ ਖਾਲਸਾ ਸਮਾਗਮ ਤੱਕ ਖਾੜਕੂ ਉਹਨਾਂ ਦੇ ਪ੍ਰਭਾਵ 'ਚ ਰਹੇ, ਪਰ ਤੇਰਾਂ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਜਦੋਂ ਦੂਜਾ ਸਰਬੱਤ ਖਾਲਸਾ ਹੋਣਾ ਸੀ, ਉਦੋਂ ਤੱਕ ਡਾਕਟਰ ਸੋਹਣ ਸਿੰਘ ਪੰਥਕ ਕਮੇਟੀ ਤੇ ਵੱਡੇ ਖਾੜਕੂ ਨੂੰ ਪ੍ਰਭਾਵਿਤ ਕਰਨ ਵਿੱਚ ਸਫਲ ਹੋ ਗਿਆ, ਤਾਂ ਸਰਦਾਰ ਦਲਬੀਰ ਸਿੰਘ ਪਿੱਛੇ ਹਟ ਗਿਆ ਸੀ। ਜਦੋਂ ਡਾਕਟਰ ਸੋਹਣ ਸਿੰਘ ਤੇ ਪੰਥਕ ਕਮੇਟੀ ਖਾਲਿਸਤਾਨ ਦਾ ਐਲਾਨ ਕਰਨ ਲਈ ਅੜੀ ਹੋਈ ਸੀ, ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੇ ਕਿਹਾ ਕਿ ਚਲੋ ਗੁਰੂ ਰਾਮਦਾਸ ਸਾਹਿਬ ਪਾਸੋਂ ਵੀ ਫੈਸਲਾ ਲੈ ਲਈਏ। ਇਸ ਮਕਸਦ ਵਾਸਤੇ ਉਹਨਾਂ ਨੇ ਤਿੰਨ ਪਰਚੀਆਂ ਤਿਆਰ ਕੀਤੀਆਂ। ਇੱਕ ਉੱਪਰ ਲਿਖਿਆ ਸੀ ਕਿ ਖਾਲਿਸਤਾਨ ਦਾ ਐਲਾਨ ਕੀਤਾ ਜਾਵੇ, ਦੂਸਰੀ ਪਰਚੀ ਤੇ ਲਿਖਿਆ ਸੀ ਕਦੋਂ ਇਹ ਐਲਾਨ ਕਰਨਾ ਚਾਹੀਦਾ ਹੈ, ਤੇ ਤੀਜੀ ਪਰਚੀ ਤੇ ਲਿਖਿਆ ਸੀ ਕਿ ਐਲਾਨ ਨਾ ਹੀ ਕੀਤਾ ਜਾਵੇ। ਉਹਨਾਂ ਨੇ ਇੱਕ ਸਿੰਘ ਨੂੰ ਕਿਹਾ ਕਿ ਇਹ ਤਿੰਨੇ ਪਰਚੀਆਂ ਸਰੋਵਰ ਵਿੱਚ ਸੁੱਟ ਦਿਓ ਤੇ ਜਿਹੜੀ ਪਰਚੀ ਤੈਰ ਕੇ ਬਾਹਰ ਆ ਜਾਵੇ ਉਸ ਅਨੁਸਾਰ ਫੈਸਲਾ ਹੋਊਗਾ, ਕਿਉਂਕਿ ਇਹ ਗੁਰੂ ਮਹਾਰਾਜ ਦਾ ਹੁਕਮ ਹੈ। ਤਿੰਨੇ ਪਰਚੀਆਂ ਭਾਈ ਸਰੋਵਰ ਮਾ ਸੁੱਟ ਦਿੱਤੀਆਂ ਗਈਆਂ। ਤੀਜੀ ਪਰਚੀ ਤਰ ਕੇ ਬਾਹਰ ਆ ਗਈ। ਜਥੇਦਾਰ ਕੌਂਕੇ ਨੇ ਕਿਹਾ ਕਿ ਮੈਂ ਤਾਂ ਗੁਰੂ ਮਹਾਰਾਜ ਦਾ ਹੁਕਮ ਮੰਨਾਂਗਾ, ਕਿਉਂਕਿ ਖਾਲਿਸਤਾਨ ਦੇ ਐਲਾਨ ਲਈ ਅਜੇ ਸਮਾਂ ਯੋਗ ਨਹੀਂ ਹੈ, ਪਰ ਖਾੜਕੂ ਨਾ ਮੰਨੇ। ਇਸ ਐਲਾਨ ਦਾ ਜੋ ਹਸ਼ਰ ਹੋਇਆ ਉਹ ਸਾਡੇ ਸਭ ਦੇ ਸਾਹਮਣੇ ਹੈ, ਜਿਹਦਾ ਵਿਸਥਾਰ ਦੇਣਾ ਸੰਭਵ ਨਹੀਂ। ਇਹ ਇੱਕ ਲੰਬੀ ਕਹਾਣੀ ਹੈ, ਇਸ ਲਈ ਤੁਹਾਨੂੰ ਇੰਨਾ ਕੁ ਦੱਸ ਦਿਆਂ, ਕਿਉਂਕਿ ਖਾਲਿਸਤਾਨ ਲਈ ਸੰਘਰਸ਼ ਛਿਆਸੀ ਤੋਂ ਤਰਾਨਵੇਂ ਤੱਕ ਪੂਰੇ ਜ਼ੋਰ ਨਾਲ ਚੱਲਿਆ ਤੇ ਅਜੇ ਵੀ ਅੱਗ ਜਿਹੀ ਧੁਖ ਰਹੀ ਹੈ, ਜੋ ਕਿਸੇ ਵੇਲੇ ਵੀ ਫੇਰ ਭਾਂਬੜ ਬਣ ਸਕਦੀ, ਕਿਉਂਕਿ ਇਸ ਸੰਬੰਧੀ ਬਹੁਤ ਕੁਝ ਵਾਪਰ ਚੁੱਕਿਆ। ਹਜ਼ਾਰਾਂ ਸਿੱਖ ਨੌਜਵਾਨ ਸ਼ਹੀਦ ਕਰ ਦਿੱਤੇ ਗਏ, ਹਜ਼ਾਰਾਂ ਸਿੱਖ ਪਰਿਵਾਰ ਲੁੱਟੇ ਪੁੱਟੇ ਗਏ, ਧੀਆਂ ਭੈਣਾਂ ਦੀ ਪੱਤ ਰੋਲੀ ਗਈ, ਸੈਂਕੜੇ ਬੇਗੁਨਾਹ ਪਰਿਵਾਰਾਂ ਦੇ ਪਰਿਵਾਰ ਮਾਰੇ ਗਏ। ਬਹੁਤ ਸਾਰੇ ਸਿੱਖ ਨੌਜਵਾਨ ਅਜੇ ਵੀ ਜੇਲ੍ਹ ਦੀਆਂ ਕਾਲੀਆਂ ਕੋਠੜੀਆਂ 'ਚ ਬੰਦ ਨੇ, ਜਦੋਂ ਕਿ ਖਾਲਿਸਤਾਨ ਦੇ ਸਿਧਾਂਤਕਾਰ ਡਾਕਟਰ ਸੋਹਣ ਸਿੰਘ ਦਾ ਬਾਲ ਵੀ ਵਿੰਗਾ ਨਹੀਂ ਹੋਇਆ। ਉਹ ਹੁਣ ਵੀ ਮੋਹਾਲੀ ਦੀਆਂ ਸੜਕਾਂ 'ਤੇ ਤੁਰਿਆ ਫਿਰਦਾ ਸੀ।
ਇੱਥੋਂ ਤੱਕ ਕਿ ਪੁਲਿਸ ਨੇ ਕੈਟ ਸਰਜੀਤ ਸਿੰਘ ਕਾਲੇਕੇ ਦੀ ਮਦਦ ਨਾਲ ਨੇਪਾਲ ਤੋਂ ਜਦੋਂ ਪੰਜ ਖਾੜਕੂ ਫੜ ਕੇ ਲਿਆਂਦੇ ਸਨ ਤਾਂ ਇਹ ਡਾਕਟਰ ਵੀ ਉਹਨਾਂ ਵਿੱਚੋਂ ਸੀ। ਬਾਕੀ ਚਾਰੇ ਤਾਂ ਪੁਲਿਸ ਨੇ ਮਾਰਤੇ, ਪਰ ਡਾਕਟਰ ਸੋਹਣ ਸਿੰਘ ਨੂੰ ਕੁਝ ਨਹੀਂ ਹੋਇਆ। ਇਹ ਵੀ ਇੱਕ ਪ੍ਰਸ਼ਨ ਹੈ ਜੋ ਉੱਤਰ ਦੀ ਮੰਗ ਕਰਦਾ। ਖਾੜਕੂ ਸਿੰਘਾਂ ਦੀ ਇੱਕ ਗੁਪਤ ਮੀਟਿੰਗ ਪਿੱਛੋਂ ਬਾਬਾ ਗੱਜਾ ਸਿੰਘ ਨੇ ਮੈਨੂੰ ਦੱਸਿਆ ਸੀ ਕਿ ਗੁਰਜੀਤ ਸਿੰਘ ਮੀਟਿੰਗ ਵਿੱਚ ਨੀਵੀਂ ਪਾਈ ਬੈਠਾ ਰਿਹਾ, ਜਿਹਨੇ ਖਾਲਿਸਤਾਨ ਦਾ ਐਲਾਨ ਕਰਾਉਣ ਲਈ ਪਾਕਿਸਤਾਨ ਦਾ ਨਾਂ ਵਰਤਿਆ ਸੀ। ਉਹਨੇ ਕਿਸੇ ਵੀ ਪ੍ਰਸ਼ਨ ਦਾ ਉੱਤਰ ਦੇਣ ਦੀ ਹਿੰਮਤ ਨਹੀਂ ਸੀ ਕੀਤੀ, ਜਿਸ ਤੋਂ ਇਹ ਸਾਬਤ ਹੋ ਗਿਆ ਕਿ ਉਹ ਝੂਠਾ ਅਤੇ ਖਾਲਿਸਤਾਨ ਦੇ ਐਲਾਨ ਸੰਬੰਧੀ ਉਹਨੇ ਖਾੜਕੂਆਂ ਨੂੰ ਗੁੰਮਰਾਹ ਕੀਤਾ ਸੀ। ਹਾਲਾਂਕਿ ਉਹ ਸੰਤ ਭਿੰਡਰਾਂ ਵਾਲਿਆਂ ਦੇ ਸਕੇ ਭਾਈ ਵੀਰ ਸਿੰਘ ਦਾ ਦਮਾਦ ਸੀ। ਇਸੇ ਕਾਰਨ ਖਾੜਕੂ ਉਸ ਤੇ ਭਰੋਸਾ ਕਰਦੇ ਸੀ, ਜਿਸ ਤੋਂ ਇਹ ਗੱਲ ਸਪਸ਼ਟ ਹੁੰਦੀ ਸੀ ਕਿ ਉਹ ਵੀ ਡਾਕਟਰ ਸੋਹਣ ਸਿੰਘ ਵਾਲੀ ਜੁੰਡਲੀ 'ਚ ਸ਼ਾਮਲ ਹੋ ਚੁੱਕਾ ਸੀ। ਮੀਟਿੰਗ ਵਿੱਚ ਹੋਈ ਹੇਠੀ ਦਾ ਬਦਲਾ ਉਹਦੇ ਸਾਥੀਆਂ ਨੇ ਬਾਬਾ ਗੱਜਾ ਸਿੰਘ ਨੂੰ ਗੋਲੀਆਂ ਮਾਰ ਕੇ ਲਿਆ, ਜਿਹਨੇ ਪਾਕਿਸਤਾਨ ਤੋਂ ਆ ਕੇ ਉਹਦੇ ਝੂਠ ਦਾ ਭਾਂਡਾ ਭੰਨਤਾ ਸੀ। ਹਾਲਾਂਕਿ ਬਾਬਾ ਗੱਜਾ ਸਿੰਘ ਸੰਤ ਭਿੰਡਰਾਂ ਵਾਲੇ ਦੀ ਸੰਗਤ ਵਿੱਚ ਰਿਹਾ ਸੀ ਤੇ ਇੰਨਾ ਦੂਰ ਅੰਦੇਸ਼ ਸੀ ਕਿ ਸਾਕਾ ਨੀਲਾ ਤਾਰਾ ਤੋਂ ਇੱਕ ਹਫ਼ਤਾ ਪਹਿਲਾਂ ਹੀ ਉਹਨੇ ਦੱਸਤਾ ਸੀ ਕਿ ਫੌਜੀ ਹਮਲਾ ਹੋਣ ਵਾਲਾ ਹੈ, ਫੌਜ ਦੇ ਨਾਲ ਟੈਂਕ ਵੀ ਆਉਣਗੇ, ਹੋ ਸਕਦਾ ਲੜਾਕੂ ਹਵਾਈ ਜਹਾਜ਼ ਵੀ ਆ ਜਾਣ। ਉਹ ਕਾਫੀ ਦੁਖੀ ਸੀ ਕਿ ਸੰਤ ਉਸ ਨਾਲ ਸਹਿਮਤ ਨਹੀਂ ਸਨ। ਫੇਰ ਵੀ ਆਉਣ ਵਾਲੀ ਹੋਣੀ ਬਾਰੇ ਉਹ ਬਹੁਤ ਚਿੰਤਤ ਸੀ। ਸੰਤਾਂ ਨੂੰ ਦੱਸਣ ਤੋਂ ਇਲਾਵਾ ਉਹਨੇ ਮੇਰੇ ਸਮੇਤ ਕਈ ਹੋਰ ਭਰੋਸੇ ਯੋਗ ਬੰਦਿਆਂ ਨਾਲ ਵੀ ਇਹ ਗੱਲਬਾਤ ਸਾਂਝੀ ਕੀਤੀ ਸੀਗੀ। ਤਾਂ ਦੋਸਤੋ, ਇਹ ਸਾਰੀ ਗੱਲਬਾਤ ਮਹਿੰਦਰ ਸਿੰਘ ਪੱਤਰਕਾਰ ਜੀ ਨੇ ਆਪਣੀ ਕਿਤਾਬ 'ਚ ਲਿਖੀ ਹੈ, ਇਹ ਸਾਰੀ ਜਾਣਕਾਰੀ ਦਿੱਤੀ ਹੈ। ਹੁਣ ਪਾਕਿਸਤਾਨ ਦਾ ਐਲਾਨ ਜਦੋਂ ਕੀਤਾ ਇਹਨਾਂ ਨੇ, ਪਾਕਿਸਤਾਨ ਦਾ ਪ੍ਰਤੀਕਰਮ ਕੀ ਆਇਆ ਜਦੋਂ ਖਾਲਿਸਤਾਨ ਦਾ ਐਲਾਨ ਹੋਇਆ, ਇਹ ਵੀ ਸੁਣਨ ਵਾਲੀ ਹੈ ਗੱਲ ਤੇ ਬੜੀ ਦੂਰ ਅੰਦੇਸ਼ੀ ਵਾਲੀਆਂ ਗੱਲਾਂ ਇਹ। ਤਾਂ ਇੱਕ ਬਜ਼ੁਰਗ ਸਿੰਘ ਆਗੂ ਬਾਬਾ ਗੱਜਾ ਸਿੰਘ ਉਰਫ ਡਾਂਗ ਵਾਲਾ ਬਾਬਾ, ਜੋ ਕਿ ਬੜਾ ਦੂਰ ਅੰਦੇਸ਼ ਤੇ ਸਿਆਸੀ ਤੌਰ ਤੇ ਬੜਾ ਨਿਪੁੰਨ ਸੀ, ਉਹਨੇ ਆਪਣੇ ਸ਼ਹੀਦ ਹੋਣ ਤੋਂ ਕੁਝ ਦਿਨ ਪਹਿਲਾਂ ਹੀ ਦੱਸਤਾ ਸੀ ਮੈਨੂੰ ਕਿ ਉਨੱਤੀ ਅਪ੍ਰੈਲ ਛਿਆਸੀ ਵਾਲੇ ਦਿਨ ਉਹ ਪਾਕਿਸਤਾਨ ਦੇ ਸ਼ਹਿਰ ਲਾਹੌਰ ਵਿੱਚ ਸੀ। ਜਦੋਂ ਉੱਥੇ ਖਾਲਿਸਤਾਨ ਦੇ ਐਲਾਨ ਦੀ ਖਬਰ ਪਹੁੰਚੀ ਤਾਂ ਪਾਕਿਸਤਾਨ ਦੇ ਉੱਚ ਅਧਿਕਾਰੀਆਂ ਨੇ ਉਹਨੂੰ ਆ ਕੇ ਘੇਰਿਆ ਤੇ ਪੁੱਛਣ ਲੱਗੇ ਕਿ ਇਹ ਐਲਾਨ ਕਿਹਦੇ ਇਸ਼ਾਰੇ ਤੇ ਕੀਤਾ? ਕੀ ਸਾਡੀ ਕੋਈ ਕਿਸੇ ਏਜੰਸੀ, ਫੌਜੀ ਅਧਿਕਾਰੀ ਜਾਂ ਕਿਸੇ ਸਿਆਸੀ ਆਗੂ ਨੇ ਅਜਿਹਾ ਕਰਨ ਲਈ ਕਿਹਾ ਸੀ? ਜੇ ਫੇਰ ਉਹਨਾਂ ਕਿਹਾ ਸੀ ਤਾਂ ਉਹਨਾਂ ਦਾ ਨਾਂ ਦੱਸੋ। ਓਏ ਸਿੱਖੋ, ਨਾ ਕੋਈ ਤੁਹਾਡਾ ਲੀਡਰ ਹੈ, ਨਾ ਜਥੇਬੰਦੀ ਹੈ, ਨਾ ਕੋਈ ਤਿਆਰੀ ਹੈ, ਤੁਸਾਂ ਛਿੱਤਰ ਖਾਣ ਦਾ ਇਹ ਪ੍ਰਬੰਧ ਕਿਉਂ ਕਰ ਲਿਆ? ਫਿਰ ਉਹਨਾਂ ਨੇ ਕਿਹਾ ਕਿ ਹੁਣੇ ਵਾਪਸ ਪਰਤ ਜਾ ਤੇ ਇਹ ਪਤਾ ਕਰਕੇ ਸਾਨੂੰ ਦੱਸੀਂ ਕਿ ਅੰਮ੍ਰਿਤਸਰ ਤੋਂ ਖਾਲਿਸਤਾਨ ਦਾ ਐਲਾਨ ਕਿਹੜੀ ਸ਼ਕਤੀ ਦੇ ਬਲਬੂਤੇ ਤੇ ਕੀਤਾ ਹੈ। ਉਹ ਅਗਲੀ ਰਾਤ ਹੀ ਰਾਵੀ ਦਰਿਆ ਪਾਰ ਕਰਕੇ ਡੇਰਾ ਬਾਬਾ ਨਾਨਕ ਸਰਹੱਦ ਨੇੜਿਓਂ ਪਾਕਿਸਤਾਨ ਨੂੰ ਪਾਕਿਸਤਾਨ ਤੋਂ ਪਰਤ ਆਇਆ ਤੇ ਖਾੜਕੂਆਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਮੀਟਿੰਗ ਕਰਨ ਲਈ ਕਿਹਾ ਤਾਂ ਕਿ ਇਹ ਪਤਾ ਲੱਗ ਸਕੇ ਕਿ ਖਾਲਿਸਤਾਨ ਦਾ ਐਲਾਨ ਕਿਵੇਂ ਹੋਇਆ।
ਕੁਝ ਦਿਨ ਪਿੱਛੋਂ ਹੀ ਰਾਤ ਵੇਲੇ ਅੰਮ੍ਰਿਤਸਰ ਦੇ ਵਿੱਚ ਬਾਬਾ ਗੁਰਦਿਆਲ ਸਿੰਘ ਸਿੰਧੀ ਦੇ ਘਰੇ ਮੀਟਿੰਗ ਰੱਖ ਲਈ ਗਈ, ਜਿਹਦੇ ਵਿੱਚ ਕਈ ਚੋਟੀ ਦੇ ਖਾੜਕੂਆਂ ਨੇ ਹਿੱਸਾ ਲਿਆ। ਇਹਨਾਂ 'ਚ ਭਾਈ ਗੁਰਜੀਤ ਸਿੰਘ ਵੀ ਸੀ, ਜੋ ਸੰਤ ਭਿੰਡਰਾਂਵਾਲੇ ਦਾ ਨਜ਼ਦੀਕੀ ਰਿਸ਼ਤੇਦਾਰ ਸੀ ਤੇ ਇਸ ਕਰਕੇ ਸਾਰੇ ਖਾੜਕੂ ਦਾ ਸਤਿਕਾਰ ਵੀ ਕਰਦੇ ਸਨ। ਬਾਬੇ ਗੱਜਾ ਸਿੰਘ ਨੇ ਮੀਟਿੰਗ ਦੌਰਾਨ ਪੁੱਛਿਆ ਕਿ ਖਾਲਿਸਤਾਨ ਦਾ ਐਲਾਨ ਕਰਨ ਲਈ ਕਿਹਨੇ ਕਿਹਾ ਸੀ? ਅੱਗੋਂ ਖਾੜਕੂਆਂ ਨੇ ਪਾਕਿਸਤਾਨ ਦਾ ਨਾਮ ਲਿਆ। ਉਹਨੇ ਯਾਰ ਪਾਕਿਸਤਾਨ ਦੇ ਕਿਸੇ ਅਧਿਕਾਰੀ ਜਾਂ ਸਿਆਸੀ ਆਗੂ ਦਾ ਨਾਂ ਦੱਸਣ ਲਈ ਕਿਹਾ, ਜਿਹਨੇ ਅਜਿਹਾ ਕਰਨ ਲਈ ਕਿਹਾ ਹੋਵੇ, ਤਾਂ ਸਾਰੇ ਗੁਰਜੀਤ ਸਿੰਘ ਦੇ ਮੂੰਹ ਵੱਲ ਵੇਖਣ ਲੱਗ ਪਏ, ਜੋ ਸਭ ਦੇ ਪਿੱਛੋਂ ਪਾਕਿਸਤਾਨੋਂ ਆਇਆ ਸੀ। ਪਰ ਉਹ ਵੀ ਨੀਵੀਂ ਪਾ ਕੇ ਬੈਠਾ ਰਿਹਾ, ਜਿਸ ਤੋਂ ਸਾਬਤ ਹੋ ਗਿਆ ਕਿ ਉਹ ਝੂਠਾ ਤੇ ਖਾਲਿਸਤਾਨ ਦਾ ਐਲਾਨ ਕਰਵਾਉਣ ਲਈ ਉਹਨੇ ਖਾੜਕੂਆਂ ਨੂੰ ਗੁੰਮਰਾਹ ਕੀਤਾ। ਭਾਈ ਗੁਰਜੀਤ ਸਿੰਘ ਨੂੰ ਉਸ ਦਿਨ ਤੋਂ ਖਾੜਕੂਆਂ ਨੇ ਸ਼ੱਕੀ ਅੱਖਾਂ ਨਾਲ ਵੇਖਣਾ ਸ਼ੁਰੂ ਕਰਤਾ ਸੀ। ਮੀਟਿੰਗ ਵਿੱਚ ਹੋਈ ਬੇਇੱਜ਼ਤੀ ਦਾ ਬਦਲਾ ਲੈਣ ਲਈ ਉਹਨੇ ਆਪਣੇ ਸਾਥੀਆਂ ਰਾਹੀਂ ਫਿਰ ਬਾਬਾ ਗੱਜਾ ਸਿੰਘ ਨੂੰ ਮਰਵਾਤਾ, ਜੋ ਹਰਿਆਣੇ ਦੇ ਕਸਬੇ ਕਾਲਿਆਂ ਵਾਲੀ ਦਾ ਰਹਿਣ ਵਾਲਾ ਸੀ ਤੇ ਧਰਮ ਯੁੱਧ ਮੋਰਚੇ ਦੌਰਾਨ ਸੰਤਾਂ ਦੀ ਸੰਗਤ ਵਿੱਚ ਆ ਗਿਆ ਸੀ। ਉਹ ਇੰਨਾ ਦੂਰ ਅੰਦੇਸ਼ ਸੀ ਕਿ ਸਾਕਾ ਨੀਲਾ ਤਾਰਾ ਤੋਂ ਦੋ ਹਫ਼ਤੇ ਪਹਿਲਾਂ ਹੀ ਉਹਨੇ ਸੰਤਾਂ ਨੂੰ ਦੱਸਤਾ ਸੀਗਾ। ਉਹਨੇ ਸੰਤਾਂ ਨੂੰ ਸਾਰੀ ਗੱਲਬਾਤ ਦੱਸਤੀ ਸੀ ਵੀ ਹਵਾਈ ਜਹਾਜ਼ ਤੱਕ ਵੀ ਆਉਣੇ ਆ, ਪਰ ਸੰਤਾਂ ਨੇ ਉਹਨੂੰ ਹੱਸ ਕੇ ਟਾਲਤਾ ਸੀ, ਜਿਹਦੇ ਕਾਰਨ ਉਹ ਬੜਾ ਉਦਾਸ ਹੋ ਗਿਆ ਸੀ। ਉਹਨੇ ਸੰਤਾਂ ਨਾਲ ਹੋਈ ਗੱਲਬਾਤ ਮੇਰੇ ਨਾਲ ਸਾਂਝੀ ਵੀ ਕੀਤੀ ਸੀ। ਤਾਂ ਮੈਨੂੰ ਕਹਿਣ ਲੱਗਾ ਕਿ ਦੇਖ ਮਹਿੰਦਰ, ਅੱਜ ਤੋਂ ਪਿੱਛੋਂ ਸ਼ਾਇਦ ਆਪਾਂ ਕਦੇ ਵੀ ਨਾ ਮਿਲੀਏ। ਫੌਜੀ ਹਮਲਾ ਹੋਣ ਵਾਲਾ, ਇੱਥੇ ਟੈਂਕ ਵੀ ਆਉਣੇ, ਤੋਪਾਂ ਵੀ, ਹੋ ਸਕਦਾ ਕਿ ਹਵਾਈ ਜਹਾਜ਼ ਵੀ ਆਉਣ, ਪਰ ਬਾਬਾ ਜੀ ਮੇਰੀ ਗੱਲ ਮੰਨਦੇ ਨਹੀਂ, ਜਿਹਦੇ ਕਾਰਨ ਮੈਂ ਬਹੁਤ ਦੁਖੀ ਹਾਂ। ਇੱਕ ਪਾਸੇ ਤਾਂ ਲਾਲ ਹਨੇਰੀ ਚੜ੍ਹੀ ਹੋਈ ਹੈ, ਉਹ ਭੋਲੇ ਪਾਤਸ਼ਾਹ ਬੇਖਬਰ ਆਪਣੀ ਹੀ ਮੌਜ ਵਿੱਚ ਨੇ, ਚਲੋ ਵੇਖੀ ਜਾਊ ਜੋ ਗੁਰੂ ਨੂੰ ਭਾਵੇ। ਤਾਂ ਇਸ ਗੰਭੀਰ ਗੱਲਬਾਤ ਤੋਂ ਉਪਰੰਤ ਉਹ ਤਾਂ ਆਪਣੇ ਕਮਰੇ ਵੱਲ ਚਲਾ ਗਿਆ ਤੇ ਮੈਂ ਸੰਤਾਂ ਨੂੰ ਮਿਲਣ ਵਾਸਤੇ ਅਕਾਲ ਤਖਤ ਵੱਲ ਨੂੰ ਹੋ ਤੁਰਿਆ। ਜਦੋਂ ਉੱਥੇ ਪਹੁੰਚਿਆ ਤਾਂ ਸੰਤ ਕੇਸੀ ਇਸ਼ਨਾਨ ਕਰਨ ਉਪਰੰਤ ਉੱਪਰਲੀ ਮੰਜ਼ਿਲ ਤੇ ਕੇਸ ਸੁਕਾ ਰਹੇ ਸਨ, ਕਿਉਂਕਿ ਉਹ ਹਰ ਰੋਜ਼ ਕੇਸੀ ਇਸ਼ਨਾਨ ਕਰਦੇ ਹੁੰਦੇ ਸੀ। ਮੈਨੂੰ ਆਉਂਦਿਆਂ ਹੀ ਵੇਖ ਕੇ ਕਹਿਣ ਲੱਗੇ, ਅੱਜ ਤੇਰਾ ਮੂੰਹ ਕਿਉਂ ਲਟਕਿਆ ਹੋਇਆ? ਮੈਂ ਕਿਹਾ, ਬਾਬਾ ਡਾਂਗ ਵਾਲਾ ਮਿਲਿਆ ਸੀ। ਸੰਤ ਹੱਸ ਪਏ ਤੇ ਕਹਿਣ ਲੱਗੇ, ਉਹ ਤਾਂ ਫੌਜੀ ਹਮਲੇ ਦੀਆਂ ਗੱਲਾਂ ਕਰਦਾ, ਮੇਰੇ ਕੋਲ ਵੀ ਕੱਲ੍ਹ ਆਇਆ ਸੀ। ਕੋਈ ਗੱਲ ਨਹੀਂ, ਚਿੰਤਾ ਨਾ ਕਰੋ, ਆਉਣ ਦਿਓ ਫੌਜ ਨੂੰ, ਨਾਨੀ ਯਾਦ ਕਰਵਾ ਦਿਆਂਗੇ। ਤਾਂ ਬਾਬਾ ਗੱਜਾ ਸਿੰਘ ਦੀਆਂ ਦੋ ਹਫ਼ਤੇ ਪਹਿਲਾਂ ਕਹੀਆਂ ਗੱਲਾਂ ਫਿਰ ਹੂਬਹੂ ਸੱਚ ਸਾਬਤ ਹੋਈਆਂ। ਫੌਜੀ ਹਮਲਾ ਵੀ ਹੋਇਆ, ਟੈਂਕ ਤੇ ਹਵਾਈ ਜਹਾਜ਼ ਵੀ ਆਏ, ਪਰ ਜਿੰਨਾ ਨੁਕਸਾਨ ਜਨਰਲ ਸੁਬੇਗ ਸਿੰਘ ਦੀ ਅਗਵਾਈ ਹੇਠ ਬਾਬਾ ਭਿੰਡਰਾਂ ਵਾਲੇ ਸਾਥੀਆਂ ਨੇ ਬਹੱਤਰ ਘੰਟੇ ਲੜਾਈ ਦੌਰਾਨ ਫੌਜ ਦਾ ਕੀਤਾ, ਓਨਾ ਨੁਕਸਾਨ ਉੱਨੀ ਸੌ ਇਕਹੱਤਰ ਤੇ ਪੈਂਹਠ 'ਚ ਪਾਕਿਸਤਾਨ ਨਾਲ ਹੋਈਆਂ ਲੜਾਈਆਂ ਦੌਰਾਨ ਵੀ ਨਹੀਂ ਸੀ ਹੋਇਆ। ਯਾਨੀ ਕਿ ਪਰਖੱਚੇ ਉਡਾ ਦਿੱਤੇ ਸੀਗੇ ਇਹਨਾਂ ਨੇ, ਸੰਤਾਂ ਨੇ ਤੇ ਬਾਬਾ ਸੁਬੇਗ ਸਿੰਘ ਉਹਨਾਂ ਨੇ। ਤਾਂ ਦੋਸਤੋ, ਇਹ ਸੀ ਸਾਰੀ ਗੱਲਬਾਤ ਖਾਲਿਸਤਾਨ ਦੇ ਐਲਾਨ ਦੀ ਤੇ ਪਾਕਿਸਤਾਨ ਦੇ ਪ੍ਰਤੀਕਰਮ ਦੀ। ਸੋ ਮਿਲਦੇ ਹਾਂ ਅਗਲੀ ਕੋਈ ਨਵੀਂ ਦਿਲਚਸਪ ਜਿਹੀ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।